ਸਵਾਮੀ ਸਤਸੰਗ ਡੇਰਾ ਬਿਆਸ ਦੀ ਨਵੀਂ ਵੀਡੀਓ ਸਾਹਮਣੇ ਆਈ ਹੈ, ਐਕਸਕਲੂਸਿਵ ਵੀਡੀਓ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਡੇਰੇ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਦੋਂ ਜਸਦੀਪ ਸਿੰਘ ਗਿੱਲ ਹੁਣਾਂ ਨੂੰ ਡੇਰਾ ਦੇ ਨਵੇਂ ਮੁਖੀ ਐਲਾਨਿਆ ਜਾਂਦਾ ਤਾਂ ਉਸ ਤੋਂ ਬਾਅਦ ਇਹ ਪਹਿਲੀ ਵਾਰ ਇਕੱਠੇ ਨਜ਼ਰ ਆਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਸਤਸੰਗ ਕਰਦੇ ਹੋਏ ਨਜ਼ਰ ਆਏ ਸੀ, ਪਰ ਉਸ ਸਮੇਂ ਤਸਵੀਰਾਂ ਸਾਹਮਣੇ ਨਹੀਂ ਆਈਆਂ ਸੀ, ਪਰ ਪਹਿਲੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਸਤਸੰਗ ਡੇਰਾ ਬਿਆਸ ਦੇ ਨਵੇਂ ਮੁਖੀ ਐਲਾਨੇ ਜਾਣ ਤੋਂ ਬਾਅਦ ਬਾਬਾ ਜਸਦੀਪ ਸਿੰਘ ਗਿੱਲ ਅਤੇ ਬਾਬਾ ਜੋ ਮੌਜੂਦਾ ਬਾਬਾ ਨੇ ਗੁਰਿੰਦਰ ਸਿੰਘ ਢਿੱਲੋਂ ਹੁਣੀ, ਉਹ ਇਕੱਠੇ ਨਜ਼ਰ ਆਏ ਨੇ, ਡੇਰਾ ਬਿਆਸ ਦੇ ਵਿੱਚ ਪਹੁੰਚੇ ਨੇ ਔਰ ਉੱਥੇ ਇਕੱਠੇ ਸੰਗਤਾਂ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਜੋ ਜੇਲ੍ਹ ਚੌਂਕ ਦੇ ਨੇੜੇ ਮਿਸ਼ਨ ਕੰਪਾਊਂਡ ਦੇ ਨੇੜੇ ਰਾਧਾ ਸੁਆਮੀ ਸਤਸੰਗ ਬਿਆਸ ਸੈਂਟਰ ਮੌਜੂਦ ਹੈ, ਤਾਂ ਉੱਥੇ ਬਾਬਾ ਜਸਦੀਪ ਸਿੰਘ ਗਿੱਲ ਅਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚੇ ਨੇ ਔਰ ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਸ ਸਮੇਂ ਜੋ ਮਾਹੌਲ ਸੀ, ਉਸ ਸਮੇਂ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਡੇਰੇ ਦੇ ਵਿੱਚ ਪਹੁੰਚੀਆਂ ਹੋਈਆਂ ਸੀ, ਵੱਡੀ ਗਿਣਤੀ ਦੇ ਵਿੱਚ ਸੰਗਤ ਅਕਸਰ ਡੇਰਾ ਬਿਆਸ ਦੇ ਜਿੰਨੇ ਵੀ ਡੇਰੇ ਨੇ ਤਾਂ ਉੱਥੇ ਸਤਸੰਗ ਸੁਣਨ ਲਈ ਆਉਂਦੀਆਂ ਨੇ, ਪਰ ਜਦੋਂ ਤੋਂ ਨਵੇਂ ਡੇਰਾ ਮੁਖੀ ਦਾ ਐਲਾਨ ਕੀਤਾ ਗਿਆ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਡੇਰਾ ਬਿਆਸ ਵਿੱਚ ਵੀ ਸੰਗਤ ਪਹੁੰਚ ਰਹੀ ਸੀ। ਔਰ ਉੱਥੇ ਦੂਸਰੇ ਪਾਸੇ ਪੰਜਾਬ ਦੇ ਜਿੰਨੇ ਵੀ ਡੇਰੇ ਨੇ, ਜਿੱਥੇ ਰਾਧਾ ਸੁਆਮੀ ਜਿੰਨੇ ਵੀ ਡੇਰੇ ਨੇ, ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਰਹੀ ਹੈ ਔਰ ਦੂਸਰੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਖੁਦ ਸੰਗਤ ਦੇ ਵਿੱਚ ਜਾ ਕੇ ਸੰਗਤ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ ਔਰ ਦੂਸਰੇ ਪਾਸੇ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਵੀ ਉੱਥੇ ਉਹਨਾਂ ਦੇ ਨਾਲ ਮੌਜੂਦ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਸੰਗਤਾਂ ਦੇ ਨਾਲ ਬਾਬਾ ਜਸਦੀਪ ਸਿੰਘ ਗਿੱਲ ਮੁਲਾਕਾਤ ਕਰ ਰਹੇ ਨੇ ਔਰ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਮੌਜੂਦ ਨੇ। ਉਹਨਾਂ ਦੇ ਵੱਲੋਂ ਥਾਪੜਾ ਵੀ ਦਿੱਤਾ ਗਿਆ ਸੀ ਜਦੋਂ ਬੀਤੇ ਦਿਨੀ ਇੱਕ ਜੋ ਪਹਿਲੇ ਦਿਨ ਜਦੋਂ ਐਲਾਨ ਕੀਤਾ ਗਿਆ ਤਾਂ ਉਸ ਤੋਂ ਬਾਅਦ ਸਤਸੰਗ ਡੇਰਾ ਬਿਆਸ ਦੇ ਵਿੱਚ ਕੀਤਾ ਜਾਂਦਾ ਹੈ, ਤਾਂ ਉਸ ਸਮੇਂ ਬਾਬਾ ਗੁਰਿੰਦਰ ਢਿੱਲੋਂ ਹੁਣਾਂ ਦੇ ਵੱਲੋਂ ਜਸਦੀਪ ਸਿੰਘ ਗਿੱਲ ਹੁਣਾਂ ਨੂੰ ਥਾਪੜਾ ਦਿੱਤਾ ਜਾਂਦਾ ਹੈ, ਸੰਗਤ ਦੇ ਰੂਬਰੂ ਕੀਤਾ ਜਾਂਦਾ ਹੈ ਤੇ ਨਾਲ ਹੀ ਕਿਹਾ ਜਾਂਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਮੈਨੂੰ ਇੰਨੇ ਸਾਲਾਂ ਤੱਕ ਪਿਆਰ ਦਿੱਤਾ, ਮਾਣ ਸਤਿਕਾਰ ਦਿੱਤਾ, ਤਾਂ ਉਸੇ ਤਰ੍ਹਾਂ ਬਾਬਾ ਜਸਦੀਪ ਸਿੰਘ ਗਿੱਲ ਹੁਣਾਂ ਨੂੰ ਵੀ ਤੁਸੀਂ ਆਪਣਾ ਪਿਆਰ ਦੇਣਾ, ਮਾਣ ਦੇਣਾ, ਸਤਿਕਾਰ ਦੇਣਾ। ਤਾਂ ਉਸੇ ਤਰ੍ਹਾਂ ਦੀ ਇਹ ਤਸਵੀਰ ਇੱਕ ਹੋਰ ਸਾਹਮਣੇ ਆਈ ਹੈ ਜਲੰਧਰ ਦੇ ਵਿੱਚ, ਜੋ ਡੇਰਾ ਬਿਆਸ ਦਾ ਸੈਂਟਰ ਇੱਕ ਹੈ, ਤਾਂ ਉੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਅਤੇ ਉਹਨਾਂ ਦੇ ਨਾਲ ਨਵੇਂ ਮੁਖੀ ਜਸਦੀਪ ਸਿੰਘ ਗਿੱਲ ਪਹੁੰਚੇ ਨੇ ਅਤੇ ਉਹਨਾਂ ਦੇ ਵੱਲੋਂ ਉੱਥੇ ਪਹੁੰਚ ਕੇ ਸੰਗਤ ਨੂੰ ਦਰਸ਼ਨ ਦਿੱਤੇ ਗਏ ਨੇ, ਸੰਗਤ ਦੇ ਨਾਲ ਮੁਲਾਕਾਤ ਉੱਥੇ ਕੀਤੀ ਗਈ ਹੈ ਔਰ ਉਹ ਸੰਗਤ ਕਾਫੀ ਭਾਵੁਕ ਵੀ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਡੇਰਾ ਬਿਆਸ ਦੇ ਵਿੱਚ ਜਦੋਂ ਪਹਿਲੇ ਦਿਨ ਸਤਸੰਗ ਕੀਤਾ ਜਾਂਦਾ ਤਾਂ ਉਸ ਸਮੇਂ ਸੰਗਤਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰਦੇ ਨੇ ਔਰ ਉੱਥੇ ਦੂਸਰੇ ਪਾਸੇ ਅੱਜ ਜਦੋਂ ਜਲੰਧਰ ਦੇ ਵਿੱਚ ਡੇਰਾ ਬਿਆਸ ਸੈਂਟਰ ਇੱਕ ਦੇ ਵਿੱਚ ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਬਾਬਾ ਜਸਦੀਪ ਸਿੰਘ ਗਿੱਲ ਪਹੁੰਚਦੇ ਨੇ ਤਾਂ ਉੱਥੇ ਵੀ ਮਾਹੌਲ ਕਾਫੀ ਭਾਵੁਕ ਨਜ਼ਰ ਆਇਆ, ਕਿਉਂਕਿ ਜਦੋਂ ਤੋਂ ਨਵੇਂ ਡੇਰਾ ਮੁਖੀ ਦਾ ਐਲਾਨ ਕੀਤਾ ਗਿਆ ਤਾਂ ਉਦੋਂ ਤੋਂ ਲੈ ਕੇ ਸੰਕਤ ਜੋ ਸੰਗਤ ਹੈ ਦੁਵਿਧਾ ਦੇ ਵਿੱਚ ਸੀ ਕਿ ਜੋ ਸੰਗਤ ਨੂੰ ਦੁਵਿਧਾ ਸੀ ਕਿ ਜੋ ਨਵੇਂ ਡੇਰਾ ਮੁਖੀ ਹੈ ਤਾਂ ਉਹਨਾਂ ਦੇ ਨਾਲ ਉਹ ਮੁਲਾਕਾਤ ਕਰੇਗੀ, ਤਾਂ ਨਾਲ ਹੀ ਉਹਨਾਂ ਨੂੰ ਦੁਵਿਧਾ ਸੀ ਕਿ ਹੁਣ ਜੋ ਨਵੇਂ ਡੇਰਾ ਮੁਖੀ ਹੈ ਉਹੀ ਗੱਦੀ ਸੰਭਾਲਣਗੇ, ਉਹੀ ਗੱਦੀ ਦੇ ਉੱਤੇ ਵਿਰਾਜਮਾਨ ਹੋਣਗੇ, ਉਹਨਾਂ ਦੇ ਨਾਲ ਜੋ ਸਤਸੰਗ ਹੈ ਉਹਨਾਂ ਦੇ ਵੱਲੋਂ ਹੀ ਕੀਤਾ ਜਾਵੇਗਾ, ਮੁਲਾਕਾਤ ਵੀ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਪਰ ਜੋ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਤਾਂ ਉਹਨਾਂ ਦੀ ਸਿਹਤ ਨੂੰ ਲੈ ਕੇ ਸੰਗਤ ਕਾਫੀ ਸੰਗਤ ਦੇ ਵਿੱਚ ਕਾਫੀ ਦੁਵਿਧਾ ਬਣੀ ਹੋਈ ਸੀ। ਸੰਗਤ ਕਾਫੀ ਚਿੰਤਾ ਦੇ ਵਿੱਚ ਸੀ ਕਿ ਆਖਿਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਐਸਾ ਕੀ ਹੋ ਗਿਆ ਜੋ ਉਹ ਸੰਗਤ ਦੇ ਵਿੱਚ ਨਹੀਂ ਆਉਣਗੇ, ਕਿਉਂਕਿ ਪਹਿਲਾਂ ਜਦੋਂ ਐਲਾਨ ਕੀਤਾ ਗਿਆ, ਚਿੱਠੀ ਜਾਰੀ ਕੀਤੀ ਜਾਂਦੀ ਹੈ, ਤਾਂ ਉਸ ਸਮੇਂ ਲੱਗਦਾ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਕਾਫੀ ਨਸਾਜ਼ ਹੈ। ਇਸ ਕਰਕੇ ਉਹਨਾਂ ਦੇ ਵੱਲੋਂ ਨਵੇਂ ਮੁਖੀ ਦੀ ਜੋ ਥਾਪੜਾ ਦਿੱਤਾ ਗਿਆ ਹੈ, ਨਵੇਂ ਮੁਖੀ ਦੀ ਸਥਾਪਨਾ ਕੀਤੀ ਗਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਨੂੰ ਲੱਗਾ ਕਿ ਸ਼ਾਇਦ ਬਾਬਾ ਗੁਰਿੰਦਰ ਢਿੱਲੋਂ ਉਹਨਾਂ ਨੂੰ ਨਜ਼ਰ ਨਹੀਂ ਆਉਣਗੇ ਡੇਰਿਆਂ ਦੇ ਵਿੱਚ। ਪਰ ਉਹਨਾਂ ਦੇ ਵੱਲੋਂ ਲਗਾਤਾਰ ਉਸ ਤੋਂ ਬਾਅਦ ਸਪਸ਼ਟੀਕਰਨ ਵੀ ਦਿੱਤਾ ਗਿਆ, ਕਿਹਾ ਗਿਆ ਕਿ ਇਹ ਜਦੋਂ ਡੇਰਾ ਮੁਖੀ ਨਵੇਂ ਉਹਨਾਂ ਤੋਂ ਬਾਅਦ ਸੇਵਾਵਾਂ ਨਿਭਾਉਣਗੇ, ਫਿਲਹਾਲ ਉਹਨਾਂ ਨੇ ਸਿਰਫ ਇੱਕ ਆਪਣੇ ਵਾਰਸ ਦਾ ਐਲਾਨ ਕੀਤਾ ਗਿਆ, ਕਿਉਂਕਿ ਜਦੋਂ ਵੀ ਕਿਸੇ ਡੇਰੇ ਦੇ ਵਿੱਚ ਕੋਈ ਗੱਦੀ ਨਸ਼ੀਨ ਬਾਬਾ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਆਪਣੇ ਜੋ ਵਾਰਿਸ ਨੇ ਪਹਿਲਾਂ ਹੀ ਉਹਨਾਂ ਦਾ ਐਲਾਨ ਕਰ ਦਿੱਤਾ ਜਾਂਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਸੰਗਤ ਨੂੰ ਪਰੇਸ਼ਾਨੀ ਨਾ ਹੋਵੇ ਔਰ ਸੰਗਤ ਦੇ ਨਾਲ ਰਾਬਤਾ ਉਸੇ ਤਰ੍ਹਾਂ ਡੇਰਾ ਦਾ ਚੱਲਦਾ ਰਹੇ ਔਰ ਉਸੇ ਤਰ੍ਹਾਂ ਦੇ ਨਾਲ ਜੋ ਸਤਸੰਗ ਨੇ ਹੁੰਦੇ ਰਹਿਣ। ਤਾਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਇਹ ਐਲਾਨ ਕਰ ਦਿੱਤੇ ਜਾਂਦੇ ਨੇ ਔਰ ਕਈ ਵਾਰ ਇਸ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਏ ਨੇ ਕਿ ਜਦੋਂ ਇਸ ਤਰ੍ਹਾਂ ਦੇ ਐਲਾਨ ਨਹੀਂ ਕੀਤੇ ਜਾਂਦੇ ਤਾਂ ਡੇਰਿਆਂ ਦੀ ਗੱਦੀ ਨੂੰ ਲੈ ਕੇ ਕਈ ਵਾਰ ਵਿਵਾਦ ਵੀ ਦੇਖਣ ਨੂੰ ਮਿਲਦਾ ਹੈ। ਤਾਂ ਇਸੇ ਵਿਵਾਦ ਤੋਂ ਬਚਣ ਲਈ ਡੇਰਾ ਬਿਆਸ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ ਸੀ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਵੱਲੋਂ ਨਵੇਂ ਮੁਖੀ ਦਾ ਐਲਾਨ ਕਰ ਦਿੱਤਾ ਗਿਆ ਸੀ ਔਰ ਕਿਹਾ ਗਿਆ ਸੀ ਕਿ ਨਾਮ ਦੇਣ ਦੇ ਜੋ ਨਾਮਦਾਨ ਦੇਣ ਦੀ ਪ੍ਰਕਿਰਿਆ ਹੈ ਇਹ ਵੀ ਉਹਨਾਂ ਦੇ ਵੱਲੋਂ ਕੀਤੀ ਜਾਵੇਗੀ। ਇਹ ਵੀ ਉਹਨਾਂ ਨੂੰ ਅਧਿਕਾਰ ਹੋਵੇਗਾ ਕਿ ਜੋ ਸੰਗਤ ਆਉਂਦੀ ਹੈ, ਜੋ ਡੇਰਾ ਬਿਆਸ ਦਾ ਨਾਮਦਾਨ ਲੈਣਾ ਚਾਹੁੰਦੀ ਹੈ, ਤਾਂ ਉਹ ਬਾਬਾ ਜਸਦੀਪ ਸਿੰਘ ਗਿੱਲ ਨਾਮਦਾਨ ਵੀ ਸੰਗਤ ਨੂੰ ਦੇ ਸਕਣਗੇ। ਪਰ ਸੰਗਤ ਦੇ ਵਿੱਚ ਜੋ ਦੁਵਿਧਾ ਸੀ, ਜੋ ਸੰਗਤ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਸੀ, ਤਾਂ ਇਸੇ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਉਹਨਾਂ ਦੇ ਵੱਲੋਂ ਕੀਤਾ ਵੀ ਗਿਆ ਸੀ ਔਰ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਦੇ ਵਿੱਚ ਪਹੁੰਚ ਵੀ ਰਹੀ ਹੈ। ਔਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਜਿੰਨੇ ਵੀ ਡੇਰਾ ਬਿਆਸ ਦੇ ਡੇਰੇ ਨੇ ਤਾਂ ਉੱਥੇ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਹੈ ਔਰ ਸਤਸੰਗ ਦਾ ਲਾਹਾ ਵੀ ਲੈ ਰਹੀ ਹੈ ਔਰ ਦੂਸਰੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਦਰਸ਼ਨ ਵੀ ਕਰਨਾ ਚਾਹੁੰਦੀ ਹੈ ਕਿ ਉਹਨਾਂ ਦੀ ਸਿਹਤ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਸਹੀ ਤਰੀਕੇ ਦੇ ਨਾਲ ਮਿਲ ਸਕਣ ਹੋਵੇ ਸਕੇ ਔਰ ਆਪਣੀਆਂ ਅੱਖਾਂ ਦੇ ਨਾਲ ਉਹ ਦਰਸ਼ਨ ਕਰ ਸਕਣ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਠੀਕ ਹਨ ਜਾਂ ਨਹੀਂ। ਔਰ ਨਵੇਂ ਮੁਖੀ ਜੋ ਜਿਨ੍ਹਾਂ ਦਾ ਐਲਾਨ ਕੀਤਾ ਗਿਆ ਬਾਬਾ ਜਸਦੀਪ ਸਿੰਘ ਗਿੱਲ, ਤਾਂ ਉਹਨਾਂ ਦੇ ਦਰਸ਼ਨ ਵੀ ਸੰਗਤ ਕਰਨਾ ਚਾਹੁੰਦੀ ਹੈ। ਤਾਂ ਇਸੇ ਦੇ ਚੱਲਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਬਾਬਾ ਜਸਦੀਪ ਸਿੰਘ ਗਿੱਲ ਇਕੱਠੇ ਅੱਜ ਜਲੰਧਰ ਵਿਖੇ ਜੋ ਡੇਰਾ ਬਿਆਸ ਦਾ ਸੈਂਟਰ ਇੱਕ ਹੈ ਤਾਂ ਉੱਥੇ ਪਹੁੰਚੇ ਨੇ। ਜੇਲ੍ਹ ਰੋਡ ਦੇ ਉੱਤੇ ਇਹ ਡੇਰਾ ਬਿਆਸ ਦਾ ਸੈਂਟਰ ਮੌਜੂਦ ਹੈ, ਜਿੱਥੇ ਸਤਸੰਗ ਚੱਲਦਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਤਾਂ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਨਵੇਂ ਮੁਖੀ ਬਾਬਾ ਜਸਦੀਪ ਸਿੰਘ ਗਿੱਲ ਇਕੱਠੇ ਉੱਥੇ ਪਹੁੰਚੇ ਨੇ। ਸੰਗਤ ਦਾ ਅਭਿਵਾਦਨ ਉਹਨਾਂ ਦੇ ਵੱਲੋਂ ਕੀਤਾ ਗਿਆ, ਹੱਥ ਜੋੜ ਕੇ ਉਹਨਾਂ ਦੇ ਨਾਲ ਸਾਹਮਣੇ ਰੂਬਰੂ ਹੋਏ ਨੇ। ਔਰ ਦੂਸਰੇ ਪਾਸੇ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਦੇ ਵਿੱਚ ਪਹੁੰਚੀ ਹੋਈ ਹੈ ਔਰ ਸੰਗਤ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਵੱਲੋਂ, ਔਰ ਪਿੱਛੇ ਪਿੱਛੇ ਉਹਨਾਂ ਦੇ ਬਾਬਾ ਜਸਦੀਪ ਸਿੰਘ ਗਿੱਲ ਵੀ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਡੇਰਾ ਬਿਆਸ ਦੇ ਵਿੱਚ ਬਾਬਾ ਜਸਦੀਪ ਸਿੰਘ ਗਿੱਲ ਪਹਿਲਾਂ ਵੀ ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਵੱਲੋਂ ਸਤਸੰਗ ਕੀਤਾ ਜਾਂਦਾ ਹੈ ਤਾਂ ਸਤਸੰਗ ਦੀ ਵਿਆਖਿਆ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੋਂ ਬਾਅਦ ਬਾਬਾ ਜਸਦੀਪ ਸਿੰਘ ਗਿੱਲ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਸੰਗਤ ਦੇ ਰੂਬਰੂ ਪਹਿਲਾਂ ਵੀ ਹੋ ਚੁੱਕੇ ਨੇ, ਪਰ ਬਾਬਾ ਇੱਕ ਡੇਰਾ ਮੁਖੀ ਦੇ ਤੌਰ ਦੇ ਉੱਤੇ ਅੱਜ ਪਹਿਲੀ ਵਾਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਨਾਲ ਡੇਰੇ ਦੇ ਵਿੱਚ ਪਹੁੰਚੇ ਨੇ। ਪੰਜਾਬ ਦੇ ਜੋ ਵੱਖ-ਵੱਖ ਡੇਰੇ ਨੇ ਡੇਰਾ ਬਿਆਸ ਦੇ, ਤਾਂ ਉਹਨਾਂ ਡੇਰਿਆਂ ਦੇ ਵਿੱਚ ਜਾ ਕੇ ਸੰਗਤ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਵੱਲੋਂ ਸਤਸੰਗ ਕੀਤਾ ਜਾ ਰਿਹਾ ਔਰ ਨਾਲ ਹੀ ਨਾਲ ਬਾਬਾ ਜਸਦੀਪ ਸਿੰਘ ਗਿੱਲ ਹੁਣਾਂ ਨੂੰ ਵੀ ਸੰਗਤ ਦੇ ਰੂਬਰੂ ਕੀਤਾ ਜਾ ਰਿਹਾ। ਤਾਂ ਐਕਸਕਲੂਸਿਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਡੇਰਾ ਬਿਆਸ ਦੀਆਂ, ਜੋ ਜਲੰਧਰ ਦੇ ਵਿੱਚ ਸੈਂਟਰ ਹੈ ਡੇਰਾ ਬਿਆਸ ਦਾ, ਤਾਂ ਉੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਉਹਨਾਂ ਦੇ ਨਾਲ ਬਾਬਾ ਜਸਦੀਪ ਸਿੰਘ ਗਿੱਲ ਪਹੁੰਚੇ ਨੇ ਅਤੇ ਉਹਨਾਂ ਦੇ ਵੱਲੋਂ ਸੰਗਤ ਦੇ ਨਾਲ ਮੁਲਾਕਾਤ ਕਰਕੇ ਸੰਗਤ ਦੇ ਨੂੰ ਦੀ ਜੋ ਦੁਵਿਧਾ ਹੈ ਉਸ ਨੂੰ ਦੂਰ ਕੀਤਾ ਜਾ ਰਿਹਾ ਹੈ, ਕਿਉਂਕਿ ਲਗਾਤਾਰ ਸੰਗਤ ਦੇ ਵਿੱਚ ਭਰਮ ਭੁਲੇਖੇ ਬਣੇ ਹੋਏ ਨੇ। ਲਗਾਤਾਰ ਸੰਗਤ ਦੇ ਵਿੱਚ ਇਹ ਗੱਲ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ ਸਿਹਤ ਕਿਸ ਤਰ੍ਹਾਂ ਹੈ। ਹਰ ਕੋਈ ਜੋ ਵੀ ਰਾਧਾ ਸੁਆਮੀ ਡੇਰੇ ਦੇ ਵਿੱਚ ਵਿਸ਼ਵਾਸ ਰੱਖਦਾ ਹੈ ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਹੈ, ਉਹਨਾਂ ਦੀ ਸਿਹਤ ਬਾਰੇ ਜਾਣਨਾ ਚਾਹੁੰਦਾ ਹੈ, ਆਪਣੀ ਅੱਖੀਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੂੰ ਦੇਖਣਾ ਚਾਹੁੰਦਾ ਹੈ। ਔਰ ਉੱਥੇ ਦੂਸਰੇ ਪਾਸੇ ਬਾਬਾ ਜਸਦੀਪ ਸਿੰਘ ਗਿੱਲ ਹੁਣਾਂ ਨਾਲ ਵੀ ਰੂਬਰੂ ਹੋਣਾ ਚਾਹੁੰਦੀ ਹੈ ਸੰਗਤ, ਉਹਨਾਂ ਨੂੰ ਇਹ ਵੀ ਦਰਸ਼ਨ ਕਰਨਾ ਚਾਹੁੰਦੀ ਹੈ, ਕਿਉਂਕਿ ਐਲਾਨ ਕੀਤਾ ਗਿਆ ਸੀ, ਡੇਰੇ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਸੀ ਜਿਸ ਵਿੱਚ ਬਾਬਾ ਜਸਦੀਪ ਸਿੰਘ ਗਿੱਲ ਹੁਣਾਂ ਨੂੰ ਨਵੇਂ ਮੁਖੀ ਐਲਾਨਿਆ ਗਿਆ। ਨਾਲ ਹੀ ਐਲਾਨ ਤੋਂ ਬਾਅਦ ਹੀ ਇੱਕ ਚਿੱਠੀ ਹੋਰ ਵੀ ਜਾਰੀ ਕੀਤੀ ਗਈ ਸੀ ਡੇਰੇ ਦੇ ਵੱਲੋਂ, ਜਿਸ ਦੇ ਵਿੱਚ ਸਪਸ਼ਟੀਕਰਨ ਦਿੱਤਾ ਗਿਆ ਸੀ ਕਿ ਜਦੋਂ ਤੱਕ ਬਾਬਾ ਗੁਰਿੰਦਰ ਸਿੰਘ ਢਿੱਲੋਂ ਗੱਦੀ ਨਸ਼ੀਨ ਨੇ ਤਾਂ ਉਦੋਂ ਤੱਕ ਡੇਰੇ ਦੇ ਸਾਰੇ ਕੰਮਕਾਜ ਉਹ ਦੇਖਣਗੇ। ਹਾਲਾਂਕਿ ਓਵਰਸੀਜ਼ ਜਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਸਤਸੰਗ ਹੋਣਗੇ ਤਾਂ ਉਹਨਾਂ ਦੇ ਵਿੱਚ ਬਾਬਾ ਜਸਦੀਪ ਸਿੰਘ ਹਾਜ਼ਰੀ ਲਗਾਉਣਗੇ, ਪਰ ਦੂਸਰੇ ਪਾਸੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਡੇਰੇ ਦੇ ਵਿੱਚ ਮੌਜੂਦ ਰਹਿਣਗੇ ਔਰ ਸੰਗਤਾਂ ਦੇ ਨਾਲ ਉਹਨਾਂ ਦੇ ਵੱਲੋਂ ਪਹਿਲਾਂ ਵਾਂਗ ਹੀ ਮੁਲਾਕਾਤ ਕੀਤੀ ਜਾਵੇਗੀ। ਤਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੀ ਘਰ ਬੈਠੇ ਦਰਸ਼ਨ ਇੱਕ ਤਰੀਕੇ ਦੇ ਨਾਲ ਕਰ ਸਕਦੇ ਹੋ। ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਬਾਬਾ ਜਸਦੀਪ ਸਿੰਘ ਗਿੱਲ ਦੀਆਂ ਐਕਸਕਲੂਸਿਵ ਤਸਵੀਰਾਂ ਜਲੰਧਰ ਦੇ ਵਿੱਚ ਜੋ ਡੇਰਾ ਬਿਆਸ ਦਾ ਸੈਂਟਰ ਹੈ ਉੱਥੋਂ ਸਾਹਮਣੇ ਆਈਆਂ, ਜਿਸ ਦੇ ਵਿੱਚ ਸਾਫ਼ ਸੰਗਤਾਂ ਦੇ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਨਵੇਂ ਮੁਖੀ ਬਾਬਾ ਜਸਦੀਪ ਸਿੰਘ ਗਿੱਲ, ਅਤੇ ਸੰਗਤ ਕਾਫੀ ਭਾਵੁਕ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਉੱਥੇ ਪਹੁੰਚੀ ਹੋਈ ਹੈ, ਕਿਉਂਕਿ ਸਤਸੰਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੈਸੇ ਵੀ ਸੰਗਤ ਪਹੁੰਚਦੀ ਹੈ, ਪਰ ਅੱਜ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ ਆਉਣਾ ਸੀ ਔਰ ਦੂਸਰੇ ਪਾਸੇ ਬਾਬਾ ਜਸਦੀਪ ਸਿੰਘ ਗਿੱਲ ਹੁਣਾਂ ਨੇ ਆਉਣਾ ਸੀ, ਤਾਂ ਜਿਨ੍ਹਾਂ ਦੇ ਚਲਦੇ ਵੱਡੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚੀ ਸੀ ਔਰ ਇੱਕ ਤਰੀਕੇ ਦੇ ਨਾਲ ਸੰਗਤਾਂ ਦਾ ਹੜ੍ਹ ਅੱਜ ਜਲੰਧਰ ਦੇ ਵਿੱਚ ਜੋ ਡੇਰਾ ਬਿਆਸ ਦਾ ਸੈਂਟਰ ਇੱਕ ਹੈ ਤਾਂ ਉੱਥੇ ਦੇਖਣ ਨੂੰ ਮਿਲਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਸਮੇਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਵੱਲੋਂ ਅਤੇ ਬਾਬਾ ਜਸਦੀਪ ਸਿੰਘ ਹੁਣਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੰਗਤ ਦੇ ਨਾਲ, ਪੂਰਾ ਜੋ ਕੰਪਲੈਕਸ ਹੈ ਤਾਂ ਉੱਥੇ ਸੰਗਤ ਦੇ ਵਿੱਚੋਂ ਚੱਲ ਕੇ ਆਉਂਦੇ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਨਾਲ ਪਿੱਛੇ ਪਿੱਛੇ ਬਾਬਾ ਜਸਦੀਪ ਸਿੰਘ ਗਿੱਲ ਵੀ ਨਜ਼ਰ ਆ ਰਹੇ ਨੇ, ਤਾਂ ਸੰਗਤ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਸੰਗਤ ਵੀ ਬੇਹੱਦ ਭਾਵੁਕ ਨਜ਼ਰ ਆ ਰਹੀ ਹੈ, ਕਿਉਂਕਿ ਸੰਗਤ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੂੰ ਆਪਣੀ ਅੱਖੀਂ ਦੇਖਣਾ ਚਾਹੁੰਦੀ ਸੀ ਔਰ ਜਲੰਧਰ ਦੀ ਸੰਗਤ ਖਾਸ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਜਲੰਧਰ ਤੋਂ ਡੇਰਾ ਬਿਆਸ ਦੇ ਨਾਲ ਲੋਕ ਜੁੜੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਜੋ ਸੰਗਤ ਹੈ ਡੇਰਾ ਬਿਆਸ ਦੀ ਤਾਂ ਉਹ ਇੱਥੇ ਜਲੰਧਰ ਦੇ ਵਿੱਚ ਜੋ ਡੇਰਾ ਬਿਆਸ ਦਾ ਸੈਂਟਰ ਹੈ ਤਾਂ ਉੱਥੇ ਵੀ ਪਹੁੰਚਦੀ ਹੈ। ਤਾਂ ਉੱਥੇ ਹੀ ਇਹ ਤਸਵੀਰਾਂ, ਅੱਜ ਦੀਆਂ ਤਸਵੀਰਾਂ ਐਕਸਕਲੂਸਿਵ ਤਸਵੀਰਾਂ ਨੇ, ਜਿੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਦੋਂ ਸੰਗਤ ਦੇ ਰੂਬਰੂ ਹੁੰਦੇ ਨੇ ਤੇ ਨਾਲ ਹੀ ਬਾਬਾ ਜਸਦੀਪ ਸਿੰਘ ਗਿੱਲ ਵੀ ਉਹਨਾਂ ਦੇ ਨਾਲ ਮੌਜੂਦ ਨਜ਼ਰ ਆ ਰਹੇ।